ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਬਡਾਈ। ਜੀ ਜੰਤਰ ਸਭ ਤਿਸ ਕੇ ਕੀਏ, ਸੋਈ ਸੰਤ ਸਹਾਈ। ਆਪਣੇ ਸੇਵਕ ਕੀ ਆਪੇ ਰਾਖੈ, ਪੂਰਨ ਭਈ ਬਡਾਈ। ਪਾਰ ਬ੍ਰਹਮ ਪੂਰਾ ਮੇਰੇ ਨਾਲ, ਗੁਰ ਪੂਰੈ ਪੂਰੀ ਸਭ ਰਾਖੀ, ਹੋਏ ਸਰਬ ਦਿਆਲ ਰਹਾਉ। ਅਨਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਿਕ ਪਿਤ ਮਾਤਾ। ਅਨਦਿਨ ਨਾਨਕ ਨਾਮ ਧਿਆਏ, ਜੀ ਪ੍ਰਾਨ ਕਾ ਦਾਤਾ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਿਕ ਪਿਤ ਮਾਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ, ਦਸਾਂ ਪਾਤਸ਼ਾਹਾਂ ਦੀ ਆਤਮਿਕ ਜੋਤ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਾਹਿਬਾਨ ਦੀ ਸਾਝੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ ਵਡਭਾਗੀ ਹਾਂ, ਜੋ ਕਿ ਸਤਿਗੁਰਾਂ ਦੀ ਅਪਾਰ ਕਿਰਪਾ ਮਹਿਰਮ ਸਦਕਾ ਗੁਰੂ ਚਰਨਾਂ ਵਿੱਚ ਜੁੜ ਮਿਲ ਬੈਠ ਕਰਕੇ ਇਲਾਹੀ ਬਾਣੀ ਦਾ ਹਰ ਜਸ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਕੁਝ ਕੁ ਸਾਨੂੰ ਸਮਾਂ ਜਿਹੜਾ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਪ ਜੀ ਨੇ ਸੋਰਠ ਰਾਗ ਦੇ ਵਿੱਚ ਮਹਿਲਾ ਪੰਜਵਾਂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਮੋਹਿਤ ਦੀਨ ਦਿਆਲ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਏ ਪਾਵਨ ਸ਼ਬਦ ਸਰਵਣ ਕੀਤਾ ਹੈ। ਇਹ ਸ਼ਬਦ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਅੰਗ ਛੇ ਸੌ ਇੱਕੀ ਦੇ ਉੱਤੇ ਸੁਭਾਇਮਾਨ ਹੈ।
ਪਾਤਸ਼ਾਹ ਜੀ ਇਸ ਪਾਵਨ ਸ਼ਬਦ ਦੇ ਵਿੱਚ ਆਪਣੇ ਪਾਵਨ ਮੁਖ ਤੋਂ ਬਿਆਨ ਕਰਦੇ ਨੇ, ਫਰਮਾ ਰਹੇ ਨੇ, ਕਹਿ ਰਹੇ ਨੇ ਕਿ ਜੀ ਜੰਤਰ ਸਭ ਤਿਸ ਕੇ ਕੀਏ। ਕਹਿੰਦੇ ਜਿਸ ਦੇ ਅਕਾਲ ਪੁਰਖ ਵਾਹਿਗੁਰੂ ਦੇ ਇਹ ਜੀ ਜੰਤਰ ਸਾਰੇ ਜੀਵ ਜੰਤੂ ਪਸ਼ੂ ਪੰਛੀ ਮਨੁੱਖ ਭਾਵੇਂ ਬਨਸਪਤੀ ਕਿਉਂ ਨਾ ਹੋਵੇ, ਜਿਸ ਪਰਮੇਸ਼ਰ ਨੇ ਪੈਦਾ ਕੀਤੇ ਆ, ਕਹਿੰਦੇ ਸੋਈ ਸੰਤ ਸਹਾਈ, ਉਹੀ ਆਪਣੇ ਸੇਵਕਾਂ ਦੀ ਸਦਾ ਸਹਾਇਤਾ ਕਰਦਾ ਹੈ, ਕਿਉਂਕਿ ਸਮਰੱਥ ਆ ਪਰਮੇਸ਼ਰ, ਹਮੇਸ਼ਾ ਸਮਰੱਥ ਹੈ। ਉਹ ਆਪਣੇ ਸੇਵਕਾਂ ਦੀ ਆਪ ਹੀ ਜਿਹੜੀ ਰੱਖਿਆ ਕਰਦਾ ਆ, ਆਪ ਹੀ ਸਹਾਇਤਾ ਕਰਦਾ ਆ, ਦੁੱਖ ਵਿੱਚ ਵੀ ਸੁੱਖ ਵਿੱਚ ਵੀ, ਖੁਸ਼ੀਆਂ ਵੀ ਬਖਸ਼ਦਾ ਆ, ਦੁੱਖ ਵੀ ਆਉਂਦੇ। ਹਰੇਕ ਪਲ ਹਰੇਕ ਘੜੀ ਜ਼ਿੰਦਗੀ ਦੇ ਵਿੱਚ ਸਾਨੂੰ ਜੋ ਬਖਸ਼ਿਸ਼ ਹੁੰਦੀ ਹੈ, ਇਹ ਉਹ ਅਕਾਲ ਪੁਰਖ ਦੇ ਭਾਣੇ ਦੇ ਵਿੱਚ ਹੁੰਦੀ ਹੈ। ਕੁਝ ਵੀ ਜਿਹੜਾ ਆ ਉਸ ਪਰਮੇਸ਼ਰ ਦੇ ਹੁਕਮ ਜਾਂ ਉਹਦੀ ਰਜ਼ਾ ਤੋਂ ਬਾਹਰ ਨਹੀਂ ਹੈ। ਮਨੁੱਖ ਦੀ ਸੋਚਣੀ ਐਦਾਂ ਦੀ ਹੋ ਸਕਦੀ ਆ ਕਿ ਹਾਂ ਰੱਬ ਸਾਡੇ ਨਾਲ ਮਾੜਾ ਕਰਦਾ, ਪਰ ਨਹੀਂ, ਰੱਬ ਨੇ ਤੁਹਾਨੂੰ ਫਲ ਦੇਣਾ ਆ, ਭਾਵੇਂ ਉਹ ਤੁਸੀਂ ਚੰਗਾ ਲੈ ਲਓ ਆਪਣੇ ਕਰਮਾਂ ਨੂੰ ਖੇਡ ਕੇ ਤੇ ਭਾਵੇਂ ਤੁਸੀਂ ਮਾੜਾ ਲੈ ਲਓ, ਇਹ ਤਾਂ ਕਰਮਾਂ ਦੀ ਖੇਡ ਆ ਸਾਰੀ। ਕਹਿੰਦੇ ਦੀਨ ਦਿਆਲ ਸਤਿਗੁਰ ਕਹਿੰਦੇ ਨੇ ਉਹੀ ਸਹਾਈ ਆਪਣੇ ਸੇਵਕਾਂ ਦਾ ਜਿਹਨੇ ਸਾਰੇ ਸੰਸਾਰ ਦੇ ਜੀ ਜੰਤੂ ਪੈਦਾ ਕੀਤੇ ਨੇ। ਆਪਣੇ ਸੇਵਕ ਕੀ ਆਪੇ ਰਾਖੈ, ਆਪਣੇ ਸੇਵਕਾਂ ਦੀ ਸਤਿਗੁਰ ਕਹਿੰਦੇ ਨੇ ਆਪੇ ਪੈਜ ਰੱਖਦਾ ਆ, ਇੱਜ਼ਤ ਰੱਖਦਾ ਆ। ਇੱਕ ਥਾਂ ਤੇ ਬਾਣੀ ਦੇ ਮੁੱਖ ਵਾਕੇ ਕਹਿੰਦੇ ਨੇ, ਕਹਿੰਦੇ ਆਪਣੇ ਸੇਵਕ ਕੀ ਆਪੇ ਰਾਖੈ ਆਪੇ ਨਾਮ ਜਪਾਵੈ। ਸਤਿਗੁਰ ਕਹਿੰਦੇ ਆਪ ਹੀ ਪਰਮੇਸ਼ਰ ਨਾਮ ਜਪਾਉਂਦਾ, ਆਪ ਹੀ ਆਪਣੇ ਸੇਵਕ ਦੀ ਇੱਜ਼ਤ ਰੱਖਦਾ। ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ। ਕਹਿੰਦੇ ਜਿੱਥੇ ਜਿੱਥੇ ਸੇਵਕ ਦੇ ਕਾਰਜਾਂ ਵਿੱਚ ਰੁਕਾਵਟ ਆਉਂਦੀ ਆ, ਉੱਥੇ ਉੱਥੇ ਪਰਮੇਸ਼ਰ ਆਪਣੇ ਸੇਵਕ ਦੇ ਨਾਲ ਸਦਾ ਖਲੋਂਦਾ ਆ। ਜਹਾਂ ਜਹਾਂ ਕਾਜ ਕਿਰਤ ਸੇਵਕ ਕੀ ਤਹਾਂ ਤਹਾਂ ਉਠ ਧਾਵੈ, ਸੇਵਕ ਕੋ ਨਿਕਟੀ ਹੋਏ ਦਿਖਾਵੈ। ਦੱਸ ਦਿੰਦਾ ਕਿ ਮੈਂ ਸਦਾ ਤੇਰੇ ਨਾਲ ਆ, ਮੈਂ ਤੇਰੇ ਤੋਂ ਦੂਰ ਨਹੀਂ ਹੈਗਾ, ਆਪਣੇ ਸੇਵਕ ਨੂੰ ਦੱਸ ਦਿੰਦਾ ਆ ਪਰਮੇਸ਼ਰ। ਇੱਥੇ ਵੀ ਇਹੀ ਗੱਲ ਕਹਿ ਰਹੇ ਨੇ ਗੁਰੂ ਅਰਜਨ ਦੇਵ ਮਹਾਰਾਜ ਜੀ, ਕਹਿ ਰਹੇ ਨੇ ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਇੱਜ਼ਤ ਰੱਖਦਾ ਆ। ਕਹਿੰਦੇ ਪੂਰਨ ਭਈ ਵਡਾਈ, ਫਿਰ ਕਹਿੰਦੇ ਨੇ ਉਹਦੀ ਹਰ ਪਾਸੇ ਦੇ ਉੱਤੇ ਵਡਿਆਈ ਹੁੰਦੀ ਆ ਉਸ ਸੇਵਕ ਦੀ ਜਿਹਦੀ ਇੱਜ਼ਤ ਪਰਮੇਸ਼ਰ ਰੱਖਦਾ ਹੈ। ਜਦੋਂ ਸੇਵਕ ਨੂੰ ਪਰਮੇਸ਼ਰ ਦਾਤਾ ਦੇਣ ਤੇ ਆ ਜਾਵੇ ਤਾਂ ਬੜੀਆਂ ਬੇਅੰਤ ਦਾਤਾ ਦੇ ਨਾਲ ਨਿਵਾਜਦਾ ਆ, ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦਾ। ਪਰ ਗੱਲ ਤਾਂ ਸਾਰੀ ਇਹ ਆ ਕਿ ਸੇਵਕ ਸੱਚੀ ਪ੍ਰੀਤੀ ਵਾਲਾ ਹੋਣਾ ਚਾਹੀਦਾ। ਹੁਣ ਸਾਡੇ ਵਰਗੇ ਮਨਮੁਖ ਹੈਗੇ ਆ ਅਸੀਂ, ਆਪਣੀ ਲਾਲਸਾ ਦੇ ਵੱਸ ਵਿੱਚ ਆ ਕੇ ਗੁਰੂ ਘਰ ਮੱਥਾ ਟੇਕਣਾ ਉਹਨਾਂ ਨਹੀਂ ਤਾਂ ਕੌਣ ਆਂਦਾ।
ਜੇ ਕਿਤੇ ਮਨ ਵਿੱਚੋਂ ਅੱਜ ਲਾਲਸਾਵਾਂ ਖਤਮ ਹੋ ਜਾਣ, ਜੇ ਕਿਤੇ ਮਨ ਦੇ ਵਿੱਚੋਂ ਇਹ ਕਾਮਨਾਵਾਂ ਖਤਮ ਹੋ ਜਾਣ, ਤੇ ਮੈਨੂੰ ਨਹੀਂ ਲੱਗਦਾ ਵੀ ਜੇ ਸਾਰਿਆਂ ਕੋਲ ਚਾਰ ਦਮੜੇ ਆ ਜਾਣ ਤੇ ਕੋਈ ਗੁਰੂ ਘਰ ਆਵੇਗਾ। ਬਹੁਤਾਂਤ ਗਿਣਤੀ ਅਜਿਹੇ ਲੋਕਾਂ ਦੀ ਹੋਵੇਗੀ ਜਿਹੜੇ ਨਹੀਂ ਆਣਗੇ। ਕੁਝ ਕੁ ਵਿਰਲੇ ਸੇਵਕ ਸੱਚੇ ਹੋਣਗੇ ਜਿਹੜੇ ਨਿਤਾ ਪ੍ਰਤੀ ਬਿਨਾਂ ਕਿਸੇ ਕਹਿ ਲੋ ਕਿ ਮਨ ਦੀਆਂ ਭਾਵਨਾਵਾਂ ਦੇ ਕਿ ਹਾਂ ਕਿ ਮੈਨੂੰ ਕੁਝ ਚਾਹੀਦਾ ਕਿ ਨਹੀਂ ਚਾਹੀਦਾ, ਉਸ ਤੋਂ ਬਗੈਰ ਵੀ ਗੁਰੂ ਚਰਨਾਂ ਚ ਆਉਣਗੇ, ਬਹੁਤ ਵਿਰਲੇ ਹੋਣਗੇ। ਤਾਂ ਹੀ ਸਤਿਗੁਰ ਨੇ ਬਾਣੀ ਵਿੱਚ ਸਮਝਾਣਾ ਕਿ ਇਸ ਜਗ ਮੈਂ ਕੋਈ ਵਿਰਲਾ ਬ੍ਰਹਮ ਗਿਆਨੀ ਜਾਣ। ਸਾਰੇ ਨਹੀਂ ਬ੍ਰਹਮ ਗਿਆਨੀ ਬਣ ਸਕਦੇ ਹੈਗੇ। ਆ ਥਾਂ ਥਾਂ ਡੇਰੇ ਬਣੇ ਆ, ਹਰ ਕੋਈ ਨਹੀਂ ਬ੍ਰਹਮ ਗਿਆਨੀ ਬਣ ਸਕਦਾ। ਇਸ ਸੰਸਾਰ ਦੇ ਵਿੱਚ ਕੋਈ ਵਿਰਲਾ ਹੀ ਪਰਮੇਸ਼ਰ ਦਾ ਭਗਤ ਪੈਦਾ ਹੁੰਦਾ ਹੈ, ਹਰ ਥਾਂ ਤੇ ਭਗਤ ਨਹੀਂ ਪੈਦਾ ਹੁੰਦੇ। ਹਰ ਬੰਦਾ ਅਮੀਰ ਨਹੀਂ ਹੋ ਸਕਦਾ, ਹਰ ਬੰਦਾ ਗਰੀਬ ਨਹੀਂ ਹੋ ਸਕਦਾ, ਹਰ ਬੰਦਾ ਸੂਰਮਾ ਨਹੀਂ ਹੋ ਸਕਦਾ ਤੇ ਹਰ ਬੰਦਾ ਡਰਪੋਕ ਵੀ ਨਹੀਂ ਹੋ ਸਕਦਾ। ਹਰ ਬੰਦਾ ਤੀਖਣ ਬੁੱਧੀ ਦਾ ਨਹੀਂ ਹੋ ਸਕਦਾ ਤੇ ਹਰ ਬੰਦਾ ਜਿਹੜਾ ਆ ਉਹ ਬੇਬੁੱਧੀ ਵਾਲਾ ਵੀ ਨਹੀਂ ਹੁੰਦਾ, ਨਾ ਸਮਝ ਵੀ ਨਹੀਂ ਹੁੰਦਾ। ਜ਼ਰੂਰੀ ਨਹੀਂ ਹੈ ਕਿ ਬਹੁਤ ਵੱਡਾ ਚਿੱਟੀ ਦਾੜ੍ਹੀ ਵਾਲਾ ਹੈ ਤੇ ਉਹੀ ਸਮਝਦਾਰ ਹੋਵੇਗਾ, ਤੇ ਜ਼ਰੂਰੀ ਨਹੀਂ ਹੈ ਕਿ ਛੋਟਾ ਜਿਹਾ ਬੱਚਾ ਜਿਹੜਾ ਉਹ ਨਾ ਸਮਝ ਹੋਵੇਗਾ। ਇਹੀ ਕਰਾਮਾਤਾਂ ਨੇ ਦਾਤੇ ਦੀਆਂ। ਜੋ ਅਸੀਂ ਸੋਚਦੇ ਹਾਂ ਉਸ ਤੋਂ ਕਿਤੇ ਅੱਗੇ ਦੀ ਖੇਡ ਵਰਤਾ ਦਿੰਦਾ ਰੱਬ, ਕਿਤੇ ਅੱਗੇ ਦੀ ਖੇਡ। ਜੇ ਉਹ ਪਰਮੇਸ਼ਰ ਰੱਖਣ ਤੇ ਆਵੇ ਨਾ ਤਾਂ ਕਿਤੇ ਵੀ ਰੱਖ ਲੈਂਦਾ, ਕਿਤੇ ਵੀ ਸੰਸਾਰ ਦਾ ਕੋਈ ਵੀ ਕੋਨਾ। ਜੇ ਸਮਾਂ ਪੂਰਾ ਹੋ ਗਿਆ ਨਾ, ਦੁਨੀਆ ਦੀ ਕੋਈ ਤਾਕਤ, ਕੋਈ ਕੋਨਾ, ਕੋਈ ਤਿਜੋਰੀ ਜਿਹੜੀ ਆ ਉਹ ਨਹੀਂ ਰੱਖਿਆ ਕਰ ਸਕਦੀ ਹੈਗੀ ਕੋਈ ਵੀ। ਇਤਿਹਾਸ ਗਵਾਹ ਆ ਇਸ ਗੱਲ ਦਾ ਹਰ ਥਾਂ ਦੇ ਉੱਤੇ। ਜਦੋਂ ਸਮਾਂ ਆਵੇਗਾ ਤੇ ਕੋਈ ਰੱਖਿਆ ਨਹੀਂ ਕਰ ਸਕਦਾ। ਅੱਗੇ ਸਤਿਗੁਰ ਕਹਿੰਦੇ ਨੇ, ਕਹਿੰਦੇ ਪਾਰ ਬ੍ਰਹਮ ਪੂਰਾ ਮੇਰੇ ਨਾਲ। ਪਾਰ ਬ੍ਰਹਮ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਉਹ ਪੂਰਾ ਆ। ਦੇਖੋ ਪੂਰੇ ਦੀ ਪਰਿਭਾਸ਼ਾ ਕੀ ਹੈ? ਜੋ ਹਰ ਕੁਝ ਕਰਨ ਦੇ ਸਮਰੱਥ ਹੋਵੇ, ਹਰ ਇੱਕ ਗੱਲ। ਮੰਨ ਲਓ ਮੈਂ ਬਚਨ ਕਰਦਾ ਪਿਆ, ਮੈਂ ਬਚਨ ਤੇ ਪਤਾ ਨਹੀਂ ਪੂਰਾ ਹੋਵਾਂਗਾ ਕਿ ਨਹੀਂ ਹੋ ਸਕਦਾ, ਮੇਰੇ 'ਚ ਕਮੀਆਂ ਹੋਣਗੀਆਂ, ਮੈਂ ਝੂਠ ਵੀ ਸ਼ਾਇਦ ਬੋਲਦਾ ਹੋਵਾਂ, ਨਿੰਦਿਆ ਵੀ ਕਿਸੇ ਦੀ ਕਰ ਦੇਵਾਂ, ਭਾਵੇਂ ਜਾਣੇ 'ਚ ਭਾਵੇਂ ਅਣਜਾਣੇ 'ਚ, ਮੇਰੇ ਤੋਂ ਗਲਤੀਆਂ ਹੋ ਸਕਦੀਆਂ ਨੇ, ਪਰ ਰੱਬ ਤੋਂ ਗਲਤੀ ਨਹੀਂ ਹੁੰਦੀ। ਪੂਰੇ ਦੀ ਪਰਿਭਾਸ਼ਾ ਕੀ ਹੈ? ਜਿਹੜਾ ਗਲਤੀ ਨਹੀਂ ਕਰਦਾ। ਅਸੀਂ ਕਈ ਵਾਰੀ ਸੋਚਦੇ ਨਾ, ਆਹ ਰੱਬ ਨੇ ਪਤਾ ਨਹੀਂ ਕਿਉਂ ਕੀੜੀਆਂ ਜਿਹੀ ਬਣਾ ਕੇ ਰੱਖ ਦਿੱਤੀਆਂ ਧਰਤੀ ਤੇ, ਆਹ ਨਿੱਕੇ ਕਾਲੇ ਕਾਲੇ ਕੀੜੇ ਜਿਹੇ ਪਤਾ ਨਹੀਂ ਕਿਉਂ ਬਣਾ ਦਿੱਤੇ, ਆਹ ਮੱਛਰ ਪਤਾ ਨਹੀਂ ਕਿਉਂ ਬਣਾ ਦਿੱਤਾ, ਕੰਮ ਤੇ ਇਹਨਾਂ ਦਾ ਕੁਛ ਵੀ ਨਹੀਂ ਹੈਗਾ ਇੱਥੇ। ਪਰ ਇਨਸਾਨਾਂ ਦੀ ਗਿਣਤੀ ਨਾਲੋਂ ਇਹਨਾਂ ਦੀ ਗਿਣਤੀ ਕਿਤੇ ਜ਼ਿਆਦਾ। ਕਾਰਨ ਯਾਨੀ ਕਿ ਕੀਮਤ ਹੈ ਤਾਂ ਸੰਸਾਰ 'ਚ ਹੈ ਨਾ, ਬਿਨਾਂ ਕੀਮਤ ਤਾਂ ਕੁਝ ਵੀ ਨਹੀਂ ਹੈਗਾ। ਬਿਨਾਂ ਵੈਲਿਊ ਤੋਂ ਤਾਂ ਸੰਸਾਰ 'ਚ ਇੱਕ ਡੱਕਾ ਵੀ ਇੱਕ ਥਾਂ ਤੋਂ ਉੱਠ ਕੇ ਦੂਜੀ ਥਾਂ ਤੇ ਨਹੀਂ ਜਾਂਦਾ ਹੈਗਾ।
ਜੇ ਕਿਤੇ ਰੱਬ ਨਾ ਕਰੇ, ਕਹਿੰਦੇ ਦਰਖਤ ਕਈ ਵਾਰੀ ਨਦੀਆਂ ਦੇ ਕੰਢੇ ਦੇ ਉੱਤੇ ਐਂ ਟੇਢੇ ਹੋਏ ਹੁੰਦੇ ਆ ਤੇ ਕਦੀ ਨਹੀਂ ਡਿੱਗਦੇ, ਪਰ ਦੂਸਰੇ ਪਾਸੇ ਕਿਤੇ ਕੁਦਰਤ ਦਾ ਅਜਿਹਾ ਭਾਣਾ ਵਾਪਰੇ ਕਿ ਕੋਈ ਇਨਸਾਨ ਅਚਾਨਕ ਨਦੀ ਦੇ ਤੇਜ਼ ਵਹਾਅ ਵਿੱਚ ਆ ਜਾਵੇ ਤੇ ਉਦੋਂ ਹੀ ਉਹ ਜਿਹੜਾ ਦਰਖਤ ਦਾ ਟਾਹਣ ਟੁੱਟ ਕੇ ਨਦੀ ਵਿੱਚ ਡਿੱਗ ਜਾਵੇ, ਜਿਹਦੇ ਟਾਹਣ ਦੇ ਸਹਾਰੇ ਬੰਦਾ ਬਾਹਰ ਆ ਜਾਵੇ, ਤੇ ਫਿਰ ਉਦੋਂ ਪਤਾ ਲੱਗਦਾ ਵੀ ਪਰਮੇਸ਼ਰ ਕਿੱਡਾ ਕਰਾਮਾਤ ਵਾਲਾ ਹੈ। ਉਦਾਂ ਭਾਵੇਂ ਸਦੀਆਂ ਤੱਕ ਉਹ ਟਾਹਣ ਨਾ ਕਦੇ ਟੁੱਟੇ, ਤੇ ਜਦੋਂ ਆਪਣੇ ਸੇਵਕ ਦੀ ਰੱਖਿਆ ਕਰਨ ਤੇ ਆਵੇ ਤੇ ਉਹ ਪਲਾਂ 'ਚ ਟਾਹਣ ਟੁੱਟ ਕੇ ਵੀ ਨਦੀ 'ਚ ਡਿੱਗ ਜਾਂਦੇ ਆ। ਸੰਸਾਰ ਦੀ ਖੇਡਾਂ ਨੇ ਰੱਬ ਦੀਆਂ। ਹੁਣ ਅਸੀਂ ਤਾਂ ਸੋਚਦੇ ਹਾਂ ਵੀ ਲੱਗਦਾ ਹੈ ਕੋਈ ਕਰਿਸ਼ਮਾ ਹੋ ਗਿਆ, ਪਰ ਕਰਿਸ਼ਮਾ ਨਹੀਂ ਹੈ, ਦਾਤਾ ਕੋਲ ਹੁੰਦਾ। ਜੇ ਜੀਵ ਸੱਚਾ ਆ, ਜੇ ਬੰਦਾ ਹਿੰਮਤੀ ਹੋਵੇ, ਜੇ ਬੰਦਾ ਪਰਮੇਸ਼ਰ ਦੇ ਹੁਕਮ ਦੇ ਵਿੱਚ ਰਜ਼ਾ ਵਿੱਚ ਚੱਲਣ ਵਾਲਾ ਹੋਵੇ, ਫਿਰ ਨਹੀਂ ਕਮੀ ਆਉਂਦੀ। ਤੇ ਜੇ ਹੁਕਮ ਤੋਂ ਬਾਹਰ ਹੋਵੇ, ਫਿਰ ਮੰਦ ਕਮਲਾਂ ਕਰਮਾਂ ਦੇ ਸਦਕਾ ਸਦਾ ਦੁੱਖ ਪਾਉਂਦਾ। ਅੱਗੇ ਸਤਿਗੁਰ ਕਹਿੰਦੇ ਨੇ ਫਿਰ ਪਰਮੇਸ਼ਰ ਐਦਾਂ ਦਾ ਪੂਰਾ ਆ, ਉਹਦੇ ਵਿੱਚ ਕੋਈ ਕਮੀ ਨਹੀਂ ਹੈ, ਉਹ ਪੂਰਾ ਪਰਮੇਸ਼ਰ ਮੇਰੇ ਨਾਲ ਆ। ਮੈਂ ਕਿਸੇ ਅਧੂਰੇ ਦੇ ਲੜ ਨਹੀਂ ਲੱਗਾ ਹੈਗਾ, ਮੈਂ ਉਸ ਇਨਸਾਨ ਦੇ ਲੜ ਨਹੀਂ ਲੱਗਾ ਜਿਹਦੇ 'ਚ ਪਹਿਲਾਂ ਹੀ ਕਮੀਆਂ ਪੇਸ਼ੀਆਂ ਨੇ, ਜਾਂ ਉਸ ਇਨਸਾਨ ਤੇ ਜਿਹੜਾ ਆਪਣੇ ਆਪ ਨੂੰ ਕਹਿੰਦਾ ਮੈਂ ਰੱਬ ਤਾਂ ਹੈਗਾ, ਪਰ ਫਿਰ ਵੀ ਕਿਤੇ ਕਿਸੇ ਨਾ ਕਿਸੇ ਦਿਨ ਕੋਈ ਮਾੜਾ ਕਰਮ ਕਰ ਦਿੰਦਾ ਹੈ। ਕਹਿੰਦੇ ਉਹ ਮੈਂ ਉਸ ਪਰਮੇਸ਼ਰ ਦੇ ਲੜ ਲੱਗਾ ਜਿਹੜਾ ਕਦੀ ਮਾੜਾ ਕਰਮ ਕਰਦਾ ਹੀ ਨਹੀਂ, ਕਦੀ ਸੋਚਦਾ ਹੀ ਨਹੀਂ, ਕਦੀ ਵਿਚਾਰਦਾ ਹੀ ਨਹੀਂ ਹੈਗਾ ਉਸ ਬਾਰੇ, ਕਦੀ ਉਹਦੇ ਮਨ ਦੇ ਵਿੱਚ ਆਂਦਾ ਹੀ ਨਹੀਂ ਹੈਗਾ। ਅਜਿਹਾ ਮੇਰਾ ਪੂਰਾ ਪਰਮੇਸ਼ਰ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਅਧੂਰੇ ਦੇ ਗੁਣ ਨਹੀਂ ਗਾਣੇ। ਆ ਜਿੰਨੇ ਮਰਜ਼ੀ ਤੁਸੀਂ ਆ ਡੇਰਿਆਂ ਤੇ ਬੈਠੇ ਲੋਕ ਵੇਖ ਲਓ, ਪੂਰਾ ਨਹੀਂ ਕੋਈ ਹੋ ਸਕਦਾ, ਸਿਰਫ ਗੁਰੂ ਪੂਰਾ। ਗੁਰ ਪੂਰਾ ਆਰਾਧਿਆ ਕਹਿੰਦੀ ਹੈ ਨਾ ਬਾਣੀ, ਕਿਹਨੂੰ ਆਰਾਧਨਾ? ਪੂਰੇ ਗੁਰੂ ਨੂੰ, ਅਧੂਰੇ ਨੂੰ ਨਹੀਂ। ਅੱਗੇ ਸਤਿਗੁਰ ਕਹਿੰਦੇ ਗੁਰ ਪੂਰੈ ਪੂਰੀ ਸਭ ਰਾਖੀ। ਆ ਵੇਖੋ ਅਗਲੀ ਪੰਕਤੀ 'ਚ ਵੀ ਕਹਿ ਰਹੇ ਨੇ ਗੁਰ ਪੂਰੈ ਪੂਰੀ ਸਭ ਰਾਖੀ, ਮੇਰੀ ਪੂਰੀ ਪੈਜ ਰੱਖਦਾ ਆ। ਹੋਏ ਸਰਬ ਦਿਆਲ, ਕਹਿੰਦੇ ਫਿਰ ਉਹ ਦਿਆਲ ਹੋ ਜਾਂਦਾ ਹੈ, ਸਾਰਿਆਂ ਜੀਵਾਂ ਦੇ ਉੱਤੇ ਦਿਆਲ ਹੁੰਦਾ ਹੈ। ਗੁਰੂ ਕਦੀ ਕਿਸੇ ਦਾ ਵੇਖੋ ਬਾਣੀ ਦਾ ਇੱਕ ਮੁੱਖ ਵਾਕ ਆ, ਭੈ ਕਾਹੂ ਕੋ ਦੇਤ ਨੈ ਨਹਿ ਭੈ ਮਾਨਤ ਆਣ। ਨਾ ਕਦੀ ਕਿਸੇ ਨੂੰ ਡਰਾਉਣਾ ਆ ਤੇ ਨਾ ਕਿਸੇ ਤੋਂ ਕਦੀ ਡਰਨਾ, ਨਾ ਕਿਸੇ ਨੂੰ ਭੈ ਦੇਣਾ ਤੇ ਨਾ ਕਿਸੇ ਦਾ ਭੈ ਦਿਲ ਵਿੱਚ ਰੱਖਣਾ ਹੈ। ਤੇ ਗੁਰੂ ਕਿਹੜਾ ਹੈ? ਗੁਰੂ ਦੀ ਪਰਿਭਾਸ਼ਾ ਦੇ ਵਿੱਚ ਵੀ ਅਜਿਹੀ ਹੈ, ਗੁਰੂ ਕਦੀ ਕਿਸੇ ਦੇ ਨਾਲ ਦੁਸ਼ਮਣੀ ਨਹੀਂ ਪਾਲਦਾ। ਗੁਰੂ ਹਮੇਸ਼ਾ ਬਖਸ਼ੰਦ ਪਿਤਾ ਆ, ਸਦਾ ਬਖਸ਼ ਦਿੰਦਾ ਆ, ਬਸ ਸੇਵਕ ਜਿਹੜਾ ਮਾਫੀ ਦਿਲ ਤੋਂ ਮੰਗਦਾ ਹੋਵੇ। ਸੇਵਕ ਨੂੰ ਆਪਣੇ ਕੀਤੇ ਕਰਮਾਂ ਦੇ ਉੱਤੇ ਜਾਂ ਮੰਦ ਕਰਮਾਂ ਦੇ ਉੱਤੇ ਕਹਿ ਲਈਏ ਪਛਤਾਵਾ ਹੋਣਾ ਚਾਹੀਦਾ, ਪਰਮੇਸ਼ਰ ਆਪ ਰੱਖਿਆ ਕਰਦਾ ਹੈ।
ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਕਿਹਾ ਨਾ, ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਕੋਟ ਦਾ ਕੀ ਅਰਥ ਆ? ਕਰੋੜਾਂ। ਤੂੰ ਕਹਿੰਦੇ ਇੱਕ ਕਦਮ ਤਾਂ ਸੱਚੇ ਦਿਲੋਂ ਆਪਣੇ ਗੁਰੂ ਵੱਲ ਵਧਾ, ਗੁਰੂ ਤੇਰੇ ਵੱਲ ਕਰੋੜਾਂ ਕਦਮ ਵਧਾ ਕੇ ਅੱਗੇ ਤੁਰ ਕੇ ਆ ਕੇ ਤੇਰੀ ਬਾਂਹ ਫੜੂਗਾ। ਬਸ ਗੱਲ ਇਹ ਆ ਕਿ ਉਹ ਇੱਕ, ਇੱਕ ਕਦਮ ਤਾਂ ਸੱਚਾ ਹੋਵੇ ਨਾ। ਸਾਰੀ ਜ਼ਿੰਦਗੀ ਤਾਂ ਆਪਾਂ ਨਿੰਦਿਆ ਚੁਗਲੀ 'ਚ ਬਤੀਤ ਕਰ ਦਿੰਦੇ ਹਾਂ, ਪਰ ਚਾਹੀਦਾ ਤਾਂ ਇਹ ਆ ਕਿ ਹੁਕਮ ਦੇ ਵਿੱਚ, ਰਜ਼ਾ ਵਿੱਚ, ਭਾਣੇ ਵਿੱਚ ਰਹਿ ਕੇ ਬਤੀਤ ਕੀਤੀ ਜਾਵੇ। ਅੱਗੇ ਸਤਿਗੁਰ ਕਹਿੰਦੇ ਨੇ, ਅਨਦਿਨ ਨਾਨਕ ਨਾਮ ਧਿਆਏ ਜੀ ਪ੍ਰਾਣ ਕਾ ਦਾਤਾ। ਕਹਿੰਦੇ ਹਰ ਰੋਜ਼ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਧਿਆਈਆ ਕਰੀਏ, ਜਿਹੜਾ ਇਸ ਜਿੰਦ ਦਾ ਤੇ ਇਸ ਪ੍ਰਾਣ ਦਾ ਦਾਤਾ ਹੈ, ਜਿਹਨੇ ਦਿੱਤੀਆਂ ਨੇ ਇਹ ਦੋਵੇਂ ਚੀਜ਼ਾਂ। ਇਹ ਸਰੀਰ ਰੱਬ ਨੇ ਦਿੱਤਾ, ਇਹਦੇ ਵਿੱਚ ਜਿਹੜੀ ਜੋਤ ਆ ਜਿਹਦੇ ਕਰਕੇ ਅੱਜ ਅਸੀਂ ਤੁਰੇ ਫਿਰਦੇ ਹਾਂ, ਘਰਾਂ 'ਚ ਬੈਠੇ ਹਾਂ, ਰਿਸ਼ਤੇਦਾਰੀਆਂ ਨਿਭਾ ਰਹੇ ਹਾਂ, ਸੰਸਾਰ ਦੇ ਅਨੇਕਾਂ ਚੰਗੇ ਮਾੜੇ ਰਸਾਂ ਦਾ ਜਿਹੜਾ ਅਸੀਂ ਸਵਾਦ ਦੇਖਿਆ ਆ, ਇਹ ਸਭ ਉਸ ਦਾਤੇ ਦੀ ਕਰਾਮਾਤ ਕਰਕੇ ਵੇਖਿਆ। ਨਹੀਂ ਤਾਂ ਜੇ ਸਰੀਰ ਨਾ ਦਿੰਦਾ ਤੇ ਫਿਰ ਜੋਤ ਵੀ ਨਹੀਂ ਸੀ ਮਿਲਣੀ। ਜੇ ਸਰੀਰ ਮਿਲਿਆ ਤੇ ਜੋਤ ਮਿਲੀ ਆ ਤੇ ਤਾਂ ਅਸੀਂ ਚੱਲਦੇ ਫਿਰਦੇ ਪਏ ਹਾਂ। ਦੇਖੋ ਹੁਕਮ ਕਿੱਦਾਂ ਦਾ ਹੁੰਦਾ, ਰਜ਼ਾ ਕਿੱਦਾਂ ਦੀ ਆ। ਜਿਸ ਦਿਨ ਭਵਰਾ ਨਹੀਂ ਵਿੱਚ ਰਹਿੰਦਾ, ਇਹ ਸਰੀਰ ਮਿੱਟੀ ਹੋ ਜਾਂਦਾ, ਕਿਸੇ ਕੰਮ ਦਾ ਨਹੀਂ। ਭਾਵੇਂ ਜਿੰਨਾ ਮਰਜ਼ੀ ਕੋਈ ਸੋਹਣਾ ਸੁਨੱਖਾ ਕਿਉਂ ਨਾ ਹੋਵੇ, ਅਖੀਰ ਨੂੰ ਲਿਜਾਣਾ ਪੈਂਦਾ ਹੀ ਨਾ ਫਿਰ ਉਹਨੂੰ ਵੀ ਸਾੜਨ ਵਾਸਤੇ। ਜਿੰਨਾ ਮਰਜ਼ੀ ਕੋਈ ਧੀ ਪੁੱਤ ਬੜਾ ਸੋਹਣਾ ਹੋਵੇ, ਫਿਰ ਵੀ ਅਸੀਂ ਉਹਨੂੰ ਰੱਖ ਨਹੀਂ ਸਕਦੇ ਘਰ ਵਿੱਚ, ਜੋ ਮਰਜ਼ੀ ਹੋ ਜਾਵੇ, ਕਿਉਂਕਿ ਹੁਣ ਉਹਦੇ ਵਿੱਚ ਕੱਖ ਨਹੀਂ, ਹੁਣ ਮਿੱਟੀ ਹੈ। ਸੋ ਜੇ ਇਹ ਦਾਤੇ ਨੇ ਸਾਨੂੰ ਦਿੱਤਾ ਆ ਤੇ ਉਸ ਦਾਤੇ ਦਾ ਸ਼ੁਕਰਾਨਾ ਕਰਨ ਦੇ ਲਈ ਹਰ ਰੋਜ਼ ਉਹਨੂੰ ਧਿਆਣਾ ਚਾਹੀਦਾ ਆ। ਆਪਣੇ ਦਾਸ ਕੋ ਕੰਠ ਲਾਏ ਰਾਖੈ, ਜਿਉ ਬਾਰਿਕ ਪਿਤ ਮਾਤਾ। ਦੇਖੋ ਪਰਮੇਸ਼ਰ ਦਾ ਸੁਭਾਅ ਐਦਾਂ ਦਾ ਆ, ਉਹ ਆਪਣੇ ਸੇਵਕ ਨੂੰ ਸਦਾ ਆਪਣੇ ਗਲ ਦੇ ਨਾਲ ਲਾ ਕੇ ਰੱਖਦਾ ਆ ਤੇ ਪਿਆਰ ਐਦਾਂ ਜਤਾਉਂਦਾ ਆ ਜਿੱਦਾਂ ਇੱਕ ਮਾਤਾ ਪਿਤਾ ਆਪਣੇ ਬੱਚੇ ਨੂੰ ਪਿਆਰ ਜਤਾਉਂਦੇ ਆ। ਤੇ ਬਾਣੀ ਨੇ ਕੀ ਕਿਹਾ ਆ ਫਿਰ ਪਰਮੇਸ਼ਰ ਦੇ ਬਾਰੇ? ਸਭਨਾ ਕਾ ਮਾਂ ਪਿਓ ਆਪ ਹੈ, ਆਪੇ ਸਾਰ ਕਰੇ। ਪਰਮੇਸ਼ਰ ਸਾਰਿਆਂ ਦਾ ਮਾਂ ਪਿਓ ਆ, ਸਾਰਿਆਂ ਦੀ ਸਾਰ ਲੈਂਦਾ ਆ। ਇਹ ਇਕੱਲੇ ਮਨੁੱਖ ਵਾਸਤੇ ਨਹੀਂ ਕਿਹਾ ਹੈਗਾ, ਇਹ ਸਾਰਿਆਂ ਦਾ ਮਤਲਬ ਸਾਰੇ ਕਾਇਨਾਤ ਵਿੱਚ ਜਿੰਨੇ ਮਰਜ਼ੀ ਜੀਵ ਜੰਤੂ ਹੋਣ, ਜਿੰਨੇ ਮਰਜ਼ੀ ਪਸ਼ੂ ਪੰਛੀ ਹੋਣ, ਜਿੰਨੇ ਮਰਜ਼ੀ ਕੀੜੇ ਮਕੌੜੇ ਕੀਟਾਣੂ ਹੋਣ, ਪਰਮੇਸ਼ਰ ਸਭ ਦੀ ਜਾਣਦਾ ਆ, ਕਿਹਨੂੰ ਕਿੱਥੇ ਕਦੋਂ ਰਿਜ਼ਕ ਦੇਣਾ ਹੈ ਉਹ ਸਭ ਜਾਣਦਾ ਆ, ਉਹ ਦਾਤਾ ਆ। ਸੋ ਇਸ ਤਰ੍ਹਾਂ ਜਿਹੜਾ ਪਰਮੇਸ਼ਰ ਸਾਡਾ ਆ ਉਹ ਬੇਅੰਤ ਆ, ਉਹਦੀਆਂ ਦਾਤਾਂ ਬੇਅੰਤ ਨੇ, ਉਹਦੇ ਹੁਕਮ ਬੇਅੰਤ ਨੇ, ਉਹਦੀ ਰਜ਼ਾ ਬੇਅੰਤ ਆ। ਉਸ ਪੂਰੇ ਪਰਮੇਸ਼ਰ ਦੀ ਆਰਾਧਨਾ ਕਰਿਆ ਕਰੀਏ ਤੇ ਪੂਰੇ ਪਰਮੇਸ਼ਰ ਤੱਕ ਪਹੁੰਚਣ ਦੇ ਲਈ ਸਾਨੂੰ ਗੁਰ ਪੂਰਾ ਆਰਾਧਿਆ, ਪੂਰੇ ਗੁਰੂ ਨੂੰ ਹੀ ਆਰਾਧਨਾ ਪਵੇਗਾ। ਗੁਰੂ ਦੇ ਚਰਨਾਂ ਵਿੱਚ ਲੱਗ ਕੇ, ਕਿਹੜੇ ਗੁਰੂ ਦੇ? ਜਿਹੜਾ ਖੁਦ ਪੂਰਾ, ਪੂਰੇ ਗੁਰੂ ਦੇ ਲੜ ਲੱਗ ਕੇ ਹੀ ਅਸੀਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਚਰਨਾਂ 'ਚ ਪ੍ਰਵਾਨ ਸੁਖ ਹੋ ਸਕਦੇ ਹਾਂ ਤੇ ਸਤਿਗੁਰੂ ਸਾਡੀ ਝੋਲੀ ਦੇ ਵਿੱਚ ਖੁਸ਼ੀਆਂ ਤੇ ਆਨੰਦ ਦੀਆਂ ਦਾਤਾਂ ਬਖਸ਼ਿਸ਼ ਕਰਨਗੇ। ਸੋ ਕਿਰਪਾ ਕਰੋ, ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਿਚਾਰਾ ਕਰਦੇ ਹੋਇਆਂ ਬੇਅੰਤ ਬਿਨ ਪ੍ਰਕਾਰ ਦੀ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।